ਬਹੁਤ ਵੱਡੀ, ਪਿੰਡ ਨਹੀਂ, ਪਿੰਡ ਤੋਂ 1.5 ਕਿਲੋਮੀਟਰ ਹਟਵਾਂ। ਅਸੀਂ ਪਿੰਡ ਤੋਂ 1.5 ਕਿਲੋਮੀਟਰ ਹਟਵੇਂ ਰਹਿੰਦੇ ਹਾਂ, ਉੱਥੋਂ ਤੱਕ ਸਾਨੂੰ ਖੜਾਕ ਸੁਣਿਆ ਔਰ ਇਦਾਂ ਲੱਗਦਾ ਸੀ ਵੀ ਜਿੱਦਾਂ ਕੋਈ ਜ਼ਮੀਨ ਹੀ ਪਾਟ ਗਈ ਹੈ।
ਸਰ, ਮੇਰਾ ਨਾਮ ਸੁਖਦੇਵ ਸਿੰਘ। ਘਰ ਦੇ ਵਿੱਚ ਮੇਰੀ ਪਤਨੀ ਹੈ ਹਰਜਿੰਦਰ ਕੌਰ, ਇੱਕ ਮੇਰੀ ਨੂੰਹ ਹੈ, ਉਹਦਾ ਨਾਮ ਹੈਗਾ ਹੈ ਆਪਣਾ ਵਰਿੰਦਰ ਕੌਰ, ਇੱਕ ਮੇਰੀ ਪੋਤੀ ਹੈ ਕੋਈ ਸਾਲ ਕੁ ਦੀ। ਅਸੀਂ ਚਾਰੇ ਜੀ ਘਰ ਰਹਿੰਦੇ ਹਾਂ। ਸਰ, ਆਪਾਂ ਫੁਲਕਾ ਛਕ ਕੇ ਤੇ ਅੰਦਰ ਆਪਣੇ ਲੰਮੇ ਪੈ ਗਏ ਆ ਤੇ ਬਾਹਰ ਬਲਾਸਟ ਦੀ ਆਵਾਜ਼ ਆਈ ਹੈ, ਬੜਾ ਤਗੜਾ ਧਮਾਕਾ ਹੋਇਆ। ਅਸੀਂ ਗੇਟ ਖੋਲ੍ਹ ਕੇ ਵੇਖਿਆ ਤੇ ਗੇਟ ਦੇ ਅੰਦਰ ਵੀ ਸਾਰਾ ਸ਼ੀਸ਼ੇ ਟੁੱਟ ਗਏ ਨੇ। ਇਹ ਮੈਂ ਨਹੀਂ ਦੱਸ ਸਕਦਾ ਕੁਝ ਵੀ। ਕੈਮਰੇ ਮੇਰੀ ਨੂੰਹ ਵੇਖਣ ਡਈ ਸੀ, ਸ਼ਾਇਦ ਉਹਦੇ ਕਹਿਣ ਮੁਤਾਬਕ 7 ਵੱਜ ਕੇ ਕੁਛ ਮਿੰਟ ਦਾ ਟਾਈਮ ਹੈ। ਸਰ, ਮੇਰਾ ਇੱਕ ਭਤੀਜਾ ਹੈ ਪੰਜਾਬ ਪੁਲਿਸ 'ਚ, ਰਮਦਾਸ ਡਿਊਟੀ ਉਹਦੀ। ਉਹਦਾ ਕਿਸੇ ਦੇ ਨਾਲ ਕੋਈ ਇਹੋ ਜਿਹਾ ਕੋਈ ਝਗੜਾ ਚੱਲਦਾ ਸੀ, ਉਹਦੇ ਕਰਕੇ ਮੇਰੇ ਘਰ ਹੋ ਰਿਹਾ। ਉਹਦਾ ਘਰ ਆ ਪੈਂਦਾ ਜੀ ਲਾਗੇ ਸਾਡੇ, ਤੇ ਉਹ ਅੰਮ੍ਰਿਤਸਰ ਚਲ ਗਏ ਨੇ, ਉਹਦੇ ਕਰਕੇ ਮੇਰੇ ਤੇ ਅਟੈਕ ਹੋਣ ਡਿਆ। ਜਦੋਂ ਕਿ ਮੇਰਾ ਉਹਦੇ ਨਾਲ ਕੋਈ ਲੈਣ ਨਹੀਂ ਦੇਣ ਨਹੀਂ, ਉਹ ਮੇਰੇ ਤੋਂ ਵੱਖ ਰਹਿੰਦਾ ਏ, ਮੇਰਾ ਉਹਨਾਂ ਕੂਣ ਬੋਲਣ ਨਹੀਂ, ਕੁਛ ਨਹੀਂ। ਸਰ, ਤੁਸੀਂ ਅੰਦਾਜ਼ਾ ਤਾਂ ਉਹ ਲਾ ਹੀ ਸਕਦੇ ਹੋ ਨਾ। ਇਹ ਤੋਂ ਇਹ ਸਾਰੀ ਕੋਠੀ ਦੇ ਸ਼ੀਸ਼ੇ ਟੁੱਟ ਗਏ ਨੇ, ਸਾਰਾ ਕੁਝ ਟੁੱਟ ਗਿਆ, ਇਹ ਤੋਂ ਆਵਾਜ਼ ਦਾ ਅੰਦਾਜ਼ਾ ਤੁਸੀਂ ਲਾ ਹੀ ਸਕਦੇ ਹੋ। ਪੁਲਿਸ ਮੌਕੇ ਤੇ ਆਈ ਹੈ ਜੀ, ਤੇ ਉਹ ਸਾਡਾ DVR ਜਿਹੜਾ ਕੈਮਰੇ ਵਾਲਾ, ਉਹ ਚੁੱਕ ਕੇ ਲੈ ਗਏ ਨੇ ਬਿਨਾਂ ਪੁੱਛੇ ਤੋਂ। ਪਤਾ ਨਹੀਂ ਕਿਉਂ ਲੈ ਗਏ ਨੇ, ਇਹ ਮੈਂ ਨਹੀਂ ਕੁਝ ਕਹਿ ਸਕਦਾ। ਉਹ ਜਾਲੀ ਟੁੱਟ ਗਈ ਹੈ, ਐਂਗਲ ਟੁੱਟ ਗਏ ਆ ਸ਼ੀਸ਼ੇ ਦੇ, ਇੱਕ ਇੱਕ ਪਾਸੇ ਕਰੋ ਤੁਸੀਂ, ਜਾਨੀ ਨੁਕਸਾਨ ਕੋਈ ਨਹੀਂ ਹੋਇਆ, ਇਹ ਬਚਾਅ ਹੋ ਗਿਆ। ਉਹ ਕੈਮਰਾ ਵੀ ਟੁੱਟ ਗਿਆ ਜੀ, ਉਹ ਇੱਕ।
ਵਰਿੰਦਰ ਕੌਰ। ਘਰ ਵਿੱਚ ਡੈਡੀ ਜੀ, father in law, mother in law ਸੀ। ਮੈਂ ਆਪਣੀ ਗੁੜੀਆ ਨੂੰ ਸਵਾਉਣ ਡਈ ਸੀ ਅੰਦਰ, ਡੈਡੀ ਸੌਂ ਗਏ ਸੀ, ਮੰਮੀ ਕੱਪੜੇ ਪ੍ਰੈਸ ਕਰਦੇ ਪਏ ਵਿਹੜੇ ਵਿੱਚ। ਦੋ ਜਣੇ,
ਸਾਨੂੰ ਕੀ ਪਤਾ ਲੱਗਣਾ, ਅਸੀਂ ਤੇ ਇੱਥੇ ਆਪਣੇ ਅੰਦਰ ਸੁੱਤੇ ਪਏ ਸੀ, ਕੀ ਦੱਸੀਏ ਵੀ ਕੀ ਹੋਇਆ ਤੇ ਕੀ ਨਹੀਂ ਹੋਇਆ।
ਸਰ, ਆਵਾਜ਼ ਤੋਂ ਤੁਸੀਂ ਅੰਦਾਜ਼ਾ ਲਾ ਸਕਦੇ ਹੋ ਕੀ ਹੋ ਸਕਦਾ, ਕੀ ਨਹੀਂ ਹੋ ਸਕਦਾ, ਕੀ ਚੀਜ਼ ਬਣੀ ਹੋਊਗੀ ਉੱਥੇ, ਸਾਨੂੰ ਕੁਛ ਨਹੀਂ ਪਤਾ।
ਲਾ ਸਕਦੇ ਦੱਸੋ।
ਕੈਮਰੇ ਵਿੱਚ ਇਹ ਚੀਜ਼ ਆਈ ਹੈ,
ਮੇਰੇ ਸੱਜਣ ਮਿੱਤਰ ਮੇਰੇ ਘਰ ਆ ਗਏ ਨੇ।
ਦੋ ਮੁੰਡੇ ਮੋਟਰਸਾਈਕਲ ਤੇ ਆਏ।
ਬਸ, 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 ਜਾਓ।
ਸੁਖਦੇਵ ਸਿੰਘ ਹੈ ਜੀ। ਨਹੀਂ, ਮੈਂ ਪਿੰਡ ਦਾ ਨਹੀਂ, ਸਾਡਾ ਡੇਰਾ ਬਾਹਰ ਆ। ਘੱਟ ਤੋਂ ਘੱਟ 1.5 ਕਿਲੋਮੀਟਰ ਦਾ ਸਫ਼ਰ ਇੱਥੋਂ ਹੋਊਗਾ। ਜਦੋਂ ਇੰਨਾ ਜ਼ਬਰਦਸਤ ਖੜਾਕ ਹੋਇਆ ਤੇ ਅਸੀਂ ਸੋਚਿਆ ਪਤਾ ਨਹੀਂ ਕੀ ਵਾਪਰ ਗਿਆ ਇਲਾਕੇ 'ਚ। ਤੇ ਅਸੀਂ ਪਿੰਡ ਦੇ ਇੱਕ ਹੋਰ ਬੰਦੇ ਨੂੰ ਪੁੱਛਿਆ, ਉਹਨਾਂ ਕਿਹਾ ਸੁਖਦੇਵ ਦੇ ਘਰ ਮਤਲਬ ਬੰਬ ਚੱਲ ਗਿਆ। ਤੇ ਅਸੀਂ ਸੁਖਦੇਵ ਨੂੰ ਫੋਨ ਲਾਇਆ, ਇਹਨੇ ਫੋਨ ਨਹੀਂ ਚੁੱਕਿਆ। ਉਸੇ ਵੇਲੇ ਅਸੀਂ ਮਤਲਬ ਇਸ ਘਰ 'ਚ ਆਏ ਹਾਂ। ਜਦੋਂ ਆਏ ਹਾਂ ਤੇ ਆਉਂਦਿਆਂ ਨੂੰ ਕਾਫੀ ਲੋਕ ਜਿਹੜੇ ਉਹ ਇਕੱਠੇ ਹੋ ਚੁੱਕੇ ਸੀ ਔਰ ਵੇਖਿਆ ਜੋ ਸਥਿਤੀ ਹੈ ਹਲੇ ਮੌਕੇ ਤੇ ਆ ਸਾਰਿਆਂ ਨੂੰ ਸਾਹਮਣੇ ਹੈ। ਔਰ ਉਸ ਤੋਂ ਜਿਹੜੀ ਘਟਨਾ ਵਾਪਰੀ ਹੈ ਇਹਨਾਂ ਦੀ, ਇਹ 28 ਮੇਰੇ ਖਿਆਲ ਨਵੰਬਰ ਦੀ ਗੱਲ ਆ। ਇਹਦੀ ਕਿਸਮਤ ਚੰਗੀ ਸੀ, ਉਹਦੀ ਵੀ ਵੀਡੀਓ ਸਾਡੇ ਕੋਲ ਹੈਗੀ ਆ। ਉਹ ਸ਼ਰੇਆਮ ਇਹਦੇ ਐਂ ਕਰਕੇ ਗੋਲੀ ਮਾਰ ਦੇਣ ਲੱਗੇ ਸੀ, ਪਰ ਪਰਮਾਤਮਾ ਇਹਨੂੰ ਬਚਾ ਗਿਆ ਕਿਉਂਕਿ ਉਹ ਫਾਇਰ ਮਿਸ ਹੋ ਗਿਆ। ਔਰ ਉਹਦੇ 'ਚ ਵੀ ਅਸੀਂ ਪੁਲਿਸ ਨੂੰ ਇੱਕੋ ਹੀ ਗੱਲ ਕਹੀ ਸੀ, ਉਦੋਂ ਐਸਪੀ ਸਾਹਿਬ ਵੀ ਆਏ ਸੀ, ਅਸੀਂ ਕਿਹਾ ਵੀ ਸਾਨੂੰ ਇਹ ਦੱਸੋ ਵੀ ਇਸ ਬੰਦੇ ਨੂੰ ਬਾਰ-ਬਾਰ ਟਾਰਗੇਟ ਕਿਉਂ ਕੀਤਾ ਜਾ ਰਿਹਾ। ਉਹ ਜਿਹੜਾ ਪੁਲਿਸ ਮੁਲਾਜ਼ਮ ਹੈ, ਉਹ ਇਹਦਾ ਭਤੀਜਾ ਆ।
ਕਿਉਂਕਿ ਇਹ ਗੱਲ ਇਸ ਕਰਕੇ ਜੁੜਦੀ ਆ ਕਿਉਂਕਿ ਇੱਕ ਦਿਨ ਉਹ ਆਏ ਸੀ, ਉਹਨਾਂ ਨੇ ਪੁੱਛਿਆ ਵੀ ਜਤਿੰਦਰ ਰਹਿੰਦਾ ਕਿੱਥੇ ਆ, ਜਿਸ ਕਰਕੇ ਸਾਨੂੰ ਸ਼ੱਕ ਪੈਂਦਾ ਵੀ ਇਹ ਘਟਨਾ ਉਹਨਾਂ ਨਾਲ। ਅਨਨੋਨ ਲੋਕ ਸੀ, ਉਹਨਾਂ ਬਾਰੇ ਨਹੀਂ ਸਾਨੂੰ ਪਤਾ। ਮੋਟਰਸਾਈਕਲ ਤੇ ਆਏ, ਜਿੱਦਾਂ ਆਮ ਸਰਸਰੀ ਨਹਿਰ ਤੇ ਤੁਰੇ ਜਾ ਰਹੇ ਆ। ਉਹਨਾਂ ਪੁੱਛਿਆ ਜਤਿੰਦਰ ਸਿੰਘ ਦਾ ਘਰ ਕਿਹੜਾ। ਪੁਲਿਸ ਦੀ ਥਿਊਰੀ ਹੈ ਜੀ, ਇਹਨਾਂ ਉਹ ਜਿੰਨਾ ਜਦੋਂ ਪਹਿਲਾਂ ਘਟਨਾ ਵਾਪਰੀ ਆ, 10-20 ਦਿਨ ਮੁਲਾਜ਼ਮ ਘੱਲੇ ਆ। ਪਰ ਤਰਾਸਦੀ ਇਹ ਆ ਵੀ ਵੇਖੋ, ਜੀ ਨਹੀਂ ਕਰਦਾ ਕਹਿਣ ਨੂੰ ਕਿਉਂਕਿ ਪੁਲਿਸ ਮੁਲਾਜ਼ਮ ਆ ਜਿਹੜੇ ਘਲਾਉਂਦੇ ਰਹੇ ਆ, ਉਹ ਸਾਡੀ ਸਮਝ ਮੁਤਾਬਕ ਉਹਨਾਂ ਰਾਖੀ ਕਿਸੇ ਦੀ ਕੀ ਕਰਨੀ ਸੀ। ਜਿਸ ਕਰਕੇ ਅਸੀਂ ਮਤਲਬ ਅੱਜ ਵੀ ਪੁਰਜ਼ੋਰ ਪੁਲਿਸ ਤੋਂ ਮੰਗ ਕਰਦੇ ਆ ਵੀ ਇਹ ਜਿਹੜਾ ਬਾਰ-ਬਾਰ ਘਟਨਾ ਹੋ ਰਹੀ ਆ, ਜੇ ਪਰਮਾਤਮਾ ਦੀ ਅਸੀਂ ਕਹਿੰਦੇ ਆ ਵੀ ਇੱਥੇ ਇੱਕ ਅਪਾਰ ਕਿਰਪਾ ਆ, ਜਿਸ ਕਰਕੇ ਇਹਨਾਂ ਦੀ ਬਚਾਅ ਹੋ ਗਿਆ, ਵਰਨਾ ਹਰ ਬੰਦਾ ਸੋਚਦਾ ਵੀ ਇਦਾਂ ਦੀ ਘਟਨਾ ਵਾਪਰਦੀ ਆ ਔਰ ਹਰ ਲੋਕ, ਹਰ ਇਲਾਕਾ, ਹਰ ਪਿੰਡ ਵਾਲਾ ਵੀ ਡਰਿਆ ਵੀ ਕਿਸੇ ਦਾ ਜੀਣਾ। ਇਹ ਪਿੰਡ ਨਹੀਂ, ਪਿੰਡ ਤੋਂ 1.5 ਕਿਲੋਮੀਟਰ ਹਟਵਾਂ, ਅਸੀਂ ਪਿੰਡ ਤੋਂ 1.5 ਕਿਲੋਮੀਟਰ ਹਟਵੇਂ ਰਹਿੰਦੇ ਆ, ਉੱਥੋਂ ਤੱਕ ਸਾਨੂੰ ਖੜਾਕ ਸੁਣਿਆ ਔਰ ਇਦਾਂ ਲੱਗਦਾ ਸੀ ਵੀ ਜਿੱਦਾਂ ਕੋਈ ਜ਼ਮੀਨ ਹੀ ਪਾਟ ਗਈ ਹੈ।